ਸਹੀ ਆ।
ਸਹੀ ਹੈ। ਕਿਵੇਂ ਫਿਰ?
ਛੱਟਾ ਦਿੰਦਾ ਦੇਖੋ, ਵਧੀਆ ਬਈ।
ਦੇਈ ਜਾਂਦਾ ਛਿੱਟਾ ਮੱਕੀ ਦਾ।
ਘੱਟ ਨਹੀਂ ਹੋਣੀ ਚਾਹੀਦੀ।
ਹਾਂਜੀ, ਕੀ ਹਾਲ ਆ ਸਾਰਿਆਂ ਦਾ? ਵਧੀਆ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਜੇ ਵੀਡੀਓ ਆਪਣੀ ਵਧੀਆ ਲੱਗਦੀ ਹੈ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਵਾਹਣ ਪਾਉਂਦੇ ਵੀ ਬਣਾਉਣਾ ਆਉਂਦਾ ਮੈਂ।
ਹੈ ਵਾਹਣ ਬਾਉਣ ਤੀ ਹੁਣ ਤੈਨੂੰ ਦਿਖਾਤਾ, ਸ਼ੁਰੂਆਤ ਦਿਨ ਦੀ ਤੇਥੋਂ ਕਰਤੀ ਯਾਰ।
ਕਨਾਲ ਚ ਵੀ ਪੁੱਛੋ ਕਮੈਂਟਾਂ 'ਚ ਯਾਰ ਕਿੰਨਾ ਚਾਹੀਦਾ।
ਹੈ
ਕਨਾਲ ਚ ਵੀ ਕਿੰਨਾ ਪਊਗਾ ਕਮੈਂਟਾਂ 'ਚ ਦੱਸੋ ਬਈ।
ਹਾਂ, ਇਹ ਮੁੰਡਾ ਕਹਿੰਦਾ ਕਨਾਲ 'ਚ ਵੀ ਕਿੰਨਾ ਪਊਗਾ ਕਮੈਂਟਾਂ 'ਚ।
6-6 ਕਿਲੋ ਵੀ ਆ, ਬਹੁਤਾ ਕਿ ਘੱਟ ਆ?
6 ਕਿੱਲ ਤਾਂ ਬਹੁਤ ਹੈ, ਵੱਧ ਹੈ ਤਾਂ ਘੱਟ ਨਹੀਂ ਹੈਗਾ। ਵਧੀਆ ਦੇ ਦੇ ਯਾਰ ਛਿੱਟਾ, ਕੁਛ ਨਹੀਂ ਹੁੰਦਾ, ਇਹ ਦਬ ਕੇ ਖੜ ਜਾਂਦੀ ਹੁੰਦੀ ਹੈ ਰੂਟਾਵੀਟਰ ਵਾਲੀ। ਰੂਟਾਵੀਟਰ ਵਾਲੀ ਤੁਹਾਨੂੰ ਹੀ ਪਤਾ ਮਿੱਤਰੋ, ਜਿਹੜੇ ਦਬ ਕੇ ਖੜ ਜਾਂਦੀ ਹੈਗੀ। ਜੋ ਪਾਣੀ ਲਾਉਣੇ ਆਪਾਂ ਪਹਿਲਾਂ ਪਾਣੀ ਆ, ਉਦੋਂ ਉੱਤਾ ਇਹ ਘੱਟ ਕਰਦੀ ਹੈਗੀ, ਤਾਂ ਕਰਕੇ ਇਹਨੂੰ ਕਿਹਾ ਮੈਂ ਛਿੱਟਾ ਵੱਧ ਹੀ ਦੇ ਦੇ, ਕੁਛ ਨਹੀਂ ਹੁੰਦਾ ਇਹ ਗੱਲੋਂ। ਕਿ ਨੇ ਅੱਜ ਦੇ ਨਾ ਇਹਨਾਂ ਦਾ ਕੋਸ਼ਿਸ਼ ਕਰੀਏ ਕਿ ਨਾ ਕਰੀਏ।
ਹਾਂ
ਕੀ ਹੈ ਉਹਨਾਂ ਦੱਸ ਨਾ ਕੀ ਹੈ ਤੇਰਾ?
ਹੂੰ ਕੀ ਤੇਰਾ? ਮੇਰਾ ਤਾਂ my name is Paramvir Singh, ਪੱਕਾ ਨਾਮ, ਨਿਕਨੇਮ ਗੱਗੀ ਹੈ, ਵਿਲੇਜ ਵੀ ਰੋਕੇ ਕਲਾ।
ਅੱਛਾ, ਹਾਂ, ਆਹਾ ਹਾ, ਇੱਕ ਨਾਂ ਹੋਰ ਵੀ ਇਹਦਾ ਬਈ। ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸੋ ਜਿਹਨੂੰ ਜਿਹਨੂੰ ਪਤਾ।
ਤੇਰੇ ਦੋ ਨੇ ਹੈ
ਮੇਰੇ ਤਾਂ ਹੈਗੀ ਨੇ ਦੋ।
ਨਾ, ਪਿਛਲੇ ਕਾਰਨਾਮੇ ਤੇਰੇ ਬਹੁਤ ਨੇ।
ਆ ਗਿਆ ਵਿੱਕੀ, ਵਿੱਕੀ ਆ ਗਿਆ ਓਏ। ਆਏ ਹਾਏ,
ਲੈ ਚਾਹ ਬਈ,
ਆਓ ਚਾਹ ਜੀ ਚਾਹ।
ਚਾਹ ਲੈਂਦੀ ਮੁੰਡੇ ਨੇ, ਚਾਹ ਪਾ ਓਏ, ਚਾਹ ਲੈ ਆਇਆ।
ਆ ਜਾ ਗਲਾਸਾਂ 'ਚ।
ਬਿੱਲਾ ਮੁੰਡਾ ਬਹੁਤ ਤੜਕੇ ਦਾ ਭੁੱਖਾ ਹੈ, ਇਹਨੂੰ ਚਾਹ ਪਿਆਉਣੇ ਹੈਗੇ,
ਆਹੋ,
ਸਮਾਨ ਵਾਲਾ ਹੈ ਬਈ,
ਨਾਲ ਇਹਨੂੰ ਸਮਾਨ ਖਵਾਉਣੇ ਆ।
ਸਮਾਨ ਵਾਲਾ ਹੈ, ਕੀ ਵਾਲਾ ਆ?
ਸਮਾਨ ਪੂਰਾ ਪਿਓਰ ਵਾਲਾ ਹੈ। ਆ ਕੇ ਦੇਖਿਓ, ਪਤਾ ਹੀ ਨਹੀਂ ਲੱਗਣਾ ਦਿਨ ਦੇਖਿਓ ਲੱਗਦਾ।
ਆਏ ਹਾਏ,
ਹਿੱਲੇ ਜਗ੍ਹਾ ਤਾਂ ਤੋਂ ਥੱਲੇ ਤੱਕ।
ਦੇਖੋ ਕੀ ਵਾਲ ਕੇ ਲੈ ਆਇਆ। ਉਹ ਤੂੜੀ ਦਾ ਚਲਾਤਾ ਕੰਮ, ਫੋਰਮੈਨ ਤਾਂ ਉਰੀ ਆ ਰਿਹਾ ਹੈਗਾ। ਲੱਗ ਗਿਆ ਆਪਾਂ ਬਈ ਤੂੜੀ ਕਰਨਾ। ਇਹ ਮੁੰਡੇ ਕਹਿੰਦੇ ਵੀ ਜਿਹੜਾ ਆਪਣਾ ਵੀਡੀਓ ਸ਼ੇਅਰ ਕਰੂਗਾ 200 ਰੁਪਿਆ ਟਰਾਲੀ ਮਗਰ ਸਸਤੀ ਕਰਦਾ ਹੈ। ਇੰਨਾ ਆਫਰ ਦੇਤਾ ਮੁੰਡਿਆਂ ਨੇ, ਠੀਕ ਹੈ ਹਨਾ? 200 ਰੁਪਿਆ ਟਰਾਲੀ ਮਗਰ ਸਸਤੀ ਬਈ, ਜਿਹੜਾ ਸ਼ੇਅਰ ਕਰਕੇ ਆਊਗਾ ਵੀਡੀਓ। ਇੰਨਾ ਆਫਰ ਹੈਗਾ ਬੰਦਿਆਂ ਵਾਸਤੇ। ਆਪਣੀ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ। ਟਰਾਲੀ ਪਵਾ ਦੀ ਮੁੰਡੇ ਨਾਲ, ਪਹਿਲੀ ਵਾਰ ਚ ਪੈਂਦੀ ਤਾਂ ਪੈਂਦੀ ਨਹੀਂ, ਡਰਾਈਵਰੀ ਵੀ ਚੈੱਕ ਹੋ ਜੂ ਇਹਦੀ। ਇੱਕ ਮਿੰਟ ਓਏ, ਦੇਖਦੇ ਆ ਮਿੱਤਰੋ ਮੁੰਡੇ ਦੀ ਡਰਾਈਵਰੀ। ਬਸ ਤਾਹਾਂ ਚੱਕ ਓਏ ਗੁੱਲਾ, ਓਏ ਥੋੜਾ ਜਿਹਾ ਫਰਕ ਹੈਗਾ, ਇੱਧਰ ਵਾਲੀ ਆ, ਇੱਧਰ ਨੂੰ ਵਾਲੀ ਆ ਮਸ਼ੀਨ, ਇੱਧਰ ਨੂੰ ਕਰ ਲੈ ਮਾੜੀ ਜੀ। ਬਸ ਸਿੱਧੀ ਆਉਣ ਦੇ ਉਰੇ।
ਕਿਹੜੀ ਪਾਊਗਾ ਯਾਰ ਇਹ, ਆਪਾਂ ਨੂੰ ਮੈਨੂੰ ਲੱਗਦਾ ਆਪ ਹੀ ਹੱਥ ਲਾਉਣਾ ਪੈ ਜਾਊ। ਕਿਸੇ ਮਿੱਤਰੋ ਦਾਣਿਆਂ ਵਾਲੀ ਕਰੋ ਖਾਲੀ ਸਾਰੀ। ਜ਼ੋਰ ਮਾਰ ਮਾੜਾ ਜਿਹਾ ਜ਼ੋਰ। ਹੋ ਗਈ, ਹੋ ਗਈ, ਹੋ ਗਈ। ਦਾਣੇ ਹੀ ਬਹੁਤ ਕੱਢਦੇ ਨੇ ਜੋ ਬਾਈ। ਚੱਲ ਛੇੜ ਦੇ ਹੁਣ ਦਾ ਬਾਈ ਕੰਮ ਤੂੜੀ ਦਾ। ਹਾਂ, ਦਿਖਾਉਂਦਾ ਮੂੰਹ। ਬੱਸ ਚੱਲੀ ਜਾਂਦਾ ਮਿੱਤਰੋ। ਆਹ ਖੜਾ ਆਪਣਾ ਝੋਟਾ ਵੀ। ਉਹ ਇੱਕ ਟਰਾਲੀ ਨਾਲ ਕਣਕ ਵੱਢੀ ਜਾਂਦੇ ਨੇ, ਇੱਕ ਟਰਾਲੀ ਆ ਜੀ ਆਪਣੇ ਲਵੇ, ਦੂਜੀ ਆ ਜੂਗੀ ਹਲੇ। ਤਾਂ ਕਰਕੇ ਇੱਕ ਟਰਾਲੀ ਨਾਲ ਚੱਲ ਡੰਗ ਜਿਹਾ ਲਾ ਲੈਂਦੇ ਹੈਗੇ। ਲਵੇ ਆਪਣੇ ਲਵੇ ਘਰ ਕਰਕੇ ਸਰੀ ਜਾਂਦਾ ਹੈਗਾ, ਜੇ ਦੂਰ ਹੋਵੇ ਫਿਰ ਤਾਂ ਔਖਾ ਹੋ ਜਾਂਦਾ ਹੈਗਾ। 10-15 ਕੁ ਮਿੰਟ ਲੱਗਦੇ ਨੇ, 10-15 ਕੁ ਮਿੰਟਾਂ ਦਾ ਫਰਕ ਪੈਂਦਾ ਹੈਗਾ। 10 ਕੁ ਮਿੰਟਾਂ 'ਚ ਵਿਹਲੀ ਕਰਕੇ ਆ ਜਾਂਦੇ ਹੈਗੇ। ਊਂ ਸਿਸਟਮ ਵਧੀਆ ਚੱਲ, ਖੇਤਾਂ 'ਚ ਘਰ ਦਾ ਐ ਬਹੁਤ ਫਾਇਦਾ ਹੈਗਾ, ਨਜ਼ਾਰਾ ਆਉਂਦਾ। ਟਰਾਲੀਆਂ ਆਪਾਂ ਨੇ ਭਰੀਆਂ ਨੇ, ਛੇਵੀਂ ਟਰਾਲੀ ਲੱਗੀ ਹੋਈ ਆ ਹੁਣ। ਇੱਕ ਫੀਡ ਵਾਲਾ ਗੱਟਾ ਨਿਕਲਿਆ ਦੇਖੋ ਕਣਕ ਦਾ। ਮੰਨ ਕੇ ਚਲੋ ਹੁਣ ਵੀ ਹਜੇ ਅੱਧੀ ਟੈਂਕੀ ਪਈ ਸੀਗੀ, ਆਪਾਂ ਕੱਢੀ ਨਹੀਂ ਹੈਗੀ ਉਹ ਚੋਂ। ਆਹ ਟਰਾਲੀ ਭਰ ਕੇ ਕੱਢਾਂਗੇ। ਇਹਦਾ ਐਸਟੀਮੇਟ ਵੀ ਚਾਰ ਟਰਾਲੀਆਂ 'ਚ ਇੱਕ ਫੀਡ ਵਾਲਾ ਗੱਟਾ ਭਰਦਾ ਹੈਗਾ ਕਣਕ ਦਾ। ਵਧੀਆ ਨਖੇਰ ਵੀ ਚੱਲ ਕੋਈ ਡਲੀ ਕੱਪਾ ਤਾਂ ਮਾੜਾ ਮੋਟਾ ਤਾਂ ਐਂ ਤਾਂ ਆਉਣੀ ਹੈ ਮਿੱਟੀ ਘੱਟਾ। ਠੀਕ ਆ ਫਿਰ ਵੀ ਤੁਸੀਂ ਲਾ ਲਓ ਹਿਸਾਬ। ਡਰਾਈਵਰੀ ਤੁਸੀਂ ਉਹ ਮੁੰਡੇ ਦੀ ਵੀ ਦੇਖੀ ਹੈਗੀ, ਆਪਣੀ ਵੀ ਦੇਖੋ। ਕੱਢ ਗੁੱਲਾ ਓਏ। ਓ ਹੋ ਹੋ। ਪਾ ਦੇ ਹੁਣ। ਜਾਣ ਕੇ ਟਾਈਮ ਲਾਈ ਜਾਂਦਾ ਬਈ ਇਹ ਵੀ ਮੇਰੀ ਬੇਇੱਜ਼ਤੀ ਕਰ ਰਿਹਾ ਇਹ। ਨਹੀਂ ਤਾਂ ਜਮਾ ਟਰਾਲੀ ਆਪਣੀ ਸਿੱਧੀ ਗਈ ਐ, ਕੋਈ ਕਮੀ ਨਹੀਂ ਛੱਡੀ ਹੈਗੀ ਆਪਣੇ ਨੇ। ਓ ਮੈਂ ਕਿਹਾ ਜਾਣ ਕੇ ਟਾਈਮ ਲਵਾਈ ਜਾਂਦਾ ਇਹ। ਜੀ ਮਿੱਤਰੋ, ਹਨੇਰੀ ਦੇਖੋ, ਕੰਮ ਚੱਲਦਾ ਖੜ ਗਿਆ ਸਾਡਾ ਤੂੜੀ ਦਾ। ਹਨੇਰੀ ਬਹੁਤ ਆ ਗਈ ਮਿੱਤਰੋ, ਮਸ਼ੀਨ ਖੜਾਤੀ ਆਪਾਂ ਨੇ। ਕੀ ਪਤਾ ਹੁੰਦਾ ਹੈਗਾ, ਵੱਧ ਵੀ ਸਕਦਾ ਕੰਮ, ਤਾਂ ਕਰਕੇ ਦਿਖਦੇ ਨਹੀਂ ਹੈਗਾ ਆਲੇ ਦੁਆਲੇ ਕੁਛ। ਹਨੇਰੀ ਬਹੁਤ ਆ ਰਹੀ ਹੈ ਮਿੱਤਰੋ। ਬਾਕੀ ਆਪਾਂ ਤੁਹਾਨੂੰ ਡਰਾਈਵਰ ਤੋਂ ਜਾਣਕਾਰੀ ਲੈਂਦੇ ਆ ਵੀ ਸਿਆਣਾ ਵੀ। ਮੀਂਹ ਦੇਖੋ, ਕਣੀਆਂ ਆ ਗਈਆਂ ਯਾਰ। ਆਹ ਦੇਖੋ, ਟਰੈਕਟਰ ਤੇ ਦਿਖਾਣਾ ਇਹਨੂੰ।
ਆ ਜਾਂਦਾ ਯਾਰ ਜ਼ਿਮੀਂਦਾਰ ਭਰਾ ਆਪਣੇ। ਆਪ ਚੜ ਗਈ ਯਾਰ, ਮੂਹਰੇ ਆ ਗਈ, ਡਿੱਗੀ ਪਈ ਤੀ ਵੱਡੀ ਮਸ਼ੀਨ ਦੀ ਖੁੱਲੀ ਹੋਈ ਆ ਤਾਂ ਇਹ, ਉਹਦੇ ਕਾਰਨ ਉਹ ਟੁੱਟ ਗਈ ਪਿੰਦਰ ਜੀ ਇੱਕ ਨਾਲ ਬਲੇਡ ਟੁੱਟ ਗਏ। ਕੀ ਹੋ ਗਿਆ ਤੇਰੇ?
ਆ ਬਲੇਡ ਤੇ ਸੱਟ ਲਾਈ ਉਧਰ ਥੋੜੀ ਹਲਕੀ ਜੀ।
ਤਾਂ ਕਰਕੇ ਭੈਣ ਦਾ ਖੜਾਲ ਪੈ ਗਈ।
ਚੱਲ ਚੱਲ।
ਦਿੱਕਤ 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 ਆ ਗਈ, ਦਿੱਕਤ।
ਕਿਵੇਂ
ਚੱਲੀ ਜਾਂਦਾ ਬਾਕੀ ਕੰਮ। ਆ ਬੈਠਾ ਮੁੰਡਾ ਦਮ ਲਈ ਜਾਂਦੇ ਨੇ ਇਹ ਵੀ।
ਇਹੋ ਜਿਹੇ ਬੰਦੇ ਇੱਥੇ ਹੋਣਗੇ, ਨਾਲ ਮਸ਼ੀਨ ਵੀ ਲੋਡ ਕਰਾਉਂਦੇ ਨੇ।
ਹੋਰ ਹੁਣ ਯਾਰ ਇਹੋ ਜਿਹੇ ਬੰਦੇ ਦੇਖੋ ਬੈਠੇ ਨੇ ਵਿਚਾਰੇ ਥੱਲੇ ਬੜੇ।
ਤੇਰੇ ਭੈਣ ਨੇ ਰੱਖ ਬਈ, ਇੱਕ ਬੰਦਾ ਰੱਖਿਆ ਕਰਨ ਵਾਲਾ।
ਸਹੀ ਗੱਲ ਹੈ। ਛੋਟੇ ਜੀ ਦੇ ਦਿਆ ਕਰੋ ਇੱਕ ਬੰਦਾ ਨੂੰ। ਇੱਕ ਇਹਦਾ ਬ੍ਰਦਰ ਅੱਜ ਉੱਤੇ ਛੁੱਟੀ ਤੇ ਆ,
ਲੈ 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 ਬਈ।
ਉਹ ਖਾਸੀਆਂ ਆ ਗਈਆਂ ਕਣੀਆਂ ਓਏ, ਕਣੀਆਂ ਖਾਸੀਆਂ ਆ ਗਈਆਂ, ਕੰਮ ਹੀ ਖੜਾਤਾ ਯਾਰ ਸਾਡਾ। ਇੱਕ ਆਹ ਟੁੱਟ ਗਈ ਨਹੀਂ, ਹੁਣ ਨੂੰ ਭਰੀ ਜਾਂਦੀ ਟਰਾਲੀ ਇਹ। ਖਾਸੀਆਂ ਆ ਗਈਆਂ ਯਾਰ, ਕਣੀਆਂ ਵੀ ਵਾਹਵਾ ਆ ਗਈਆਂ।
ਪਾ ਤੇਲ ਆਉਂਦਾ।
ਆਹ ਦੇਖੋ ਮਿੱਤਰੋ,
ਲੈ ਬਈ ਇਹ ਚੋਰ ਆਪਣੇ ਬਾਈ ਜੀ।
ਦਿਖਦੀਆਂ ਹੋਣਗੀਆਂ ਸਾਨੂੰ ਬਾਈ ਦੀਆਂ ਇੱਥੇ। ਕੀ ਹੋ ਗਿਆ ਓਏ? ਹੈ
ਵਧੀਆ ਹੋ ਗਿਆ, ਮੀਂਹ ਆ ਗਿਆ।
ਅੱਛਾ ਜੀ,
ਆਪਾਂ ਤਾਂ ਖੜੀ ਸੀ, ਦੂਜਿਆਂ ਦਾ ਨਾ ਖੜਨ।
ਦੂਜੇ ਵੀ ਨਾ ਚੱਲਣ।
ਦੂਜੇ ਵੀ ਨਾ ਕਰ।
ਆਹ ਦੇਖ ਲਓ ਬਈ, ਮਸ਼ੀਨ ਵਾਲਾ ਮਸ਼ੀਨ ਵਾਲਾ ਪੈ ਰਹੀ ਕਰਾ ਪਤਾ ਖੜੀ ਦੀ ਕਿ ਦੂਜੇ ਵੀ ਨਾ ਕਰ ਲੈਣਾ। ਮੀਂਹ ਆ ਗਿਆ ਦੇਖੋ,
ਓਏ ਵਧੀਆ, ਗਰਮੀ ਬਹੁਤ ਸੀ ਭੈਣ ਦਾ, ਟਰੈਕਟਰ ਤਾਂ ਗਰਮ ਹੋਣ ਲੱਗ ਰਹੀ ਸਾਰੀ।
ਗਰਮੀ ਵਾਲੀ ਸੀ ਦੋ ਦਿਨਾਂ ਦੀ, ਤਾਂ ਕਰਕੇ ਮੀਂਹ ਆ ਗਿਆ।
ਠੰਡ ਹੋ ਗਈ
ਪੂਰਾ ਨਿਕਲ ਪਲੇਟ ਦਿਖਾਈ ਕਿਹੜਾ ਟੁੱਟ ਗਿਆ ਸੀ ਓਏ। ਆ ਆ ਦੋ ਟੁੱਟ ਗਏ ਬਈ। ਮੀਂਹ ਪੈ ਗਿਆ ਬਾਈ, ਮੀਂਹ ਪੈਂਦੇ ਚਲਾਊਗਾ ਮੁੰਡਾ, ਮੀਂਹ ਪੈਂਦੇ ਜੇ ਦੇਖੋ, ਚਲਾਤੀ ਚਲਾਤੀ, ਮੀਂਹ ਪਈ ਜਾਂਦਾ ਦੇਖੋ। ਪੰਪ ਕਰਾ ਹੋਇਆ ਤਾਂ ਕਰਕੇ ਮੀਂਹ ਪੈਂਦੇ ਖਿੱਚੀ ਜਾਂਦਾ ਬਾਈ। ਸਾਰੇ ਪੰਪ ਕਰਾ ਲਓ ਆਪਦਾ ਆਪਦਾ ਜਿਹਨੇ ਮੀਂਹ ਪੈਂਦੇ ਚਲਾਉਣੀ ਆ। ਲਿੱਦਾਂ ਵਾਲੇ ਕਿਹੜੇ ਚ ਡਾਲੀ, ਲਿੱਦਾਂ ਵਾਲੇ ਚ, ਤਾਂ ਕਰਕੇ ਫਰਕ ਆ ਬਾਈ। ਉਹਦਾ ਚੱਲ ਪੈਂਦੀ ਨੇ ਜਾਣ ਕੇ ਲਿੱਦਾਂ ਵਾਲੇ ਚ ਡਾਲੀ ਆ ਦੇਖੋ। ਉਹ ਰੋਕ ਦੇ, ਦਮ ਲੈ ਲੈ, ਕੋਈ ਗੱਲ ਨਹੀਂ, ਗੁੱਸਾ ਨਾ ਖਾ, ਗੁੱਸਾ ਨਾ ਖਾ, ਰੋਕ ਦੇ ਰੋਕ ਦੇ,
ਲੇਟ ਦੀ ਪੰਗੇ ਨਾਲ।
ਗੁੱਸਾ ਨਾ ਖਾ। ਪੰਪ ਕਰਾ ਦੀ ਬਾਈ ਇਹਦਾ, ਖਿੱਚਦਾ ਲਿੱਦਾਂ ਵਾਲਾ ਕਿਹੜਾ ਪੂਰਾ।
ਭੈਣ ਚੋਦ।
ਹੈ ਲਿੱਦਾਂ ਵਾਲੇ ਗੇੜੇ ਚ ਖਿੱਚਦਾ ਪੂਰੀ, ਮੀਂਹ ਪੈਂਦੇ ਚ ਵੀ ਚਲਾਵੇਂ ਹੁਣ ਇਹਦਾ।
ਸਹੀ ਆ ਬਲੇਡ ਨਾ।
ਓਕੇ, ਇਹਦਾ ਕੰਮ ਚਲਾ ਦੇ ਫਿਰ, ਚਲਾ।
ਨਾ ਬਲੇਡ ਤਾਂ ਸਹੀ ਆ, ਉਹ ਦੂਜੀ ਸਟ੍ਰਿਪ ਲਵਾ ਲਿਆਵਾਂਗੇ ਉਹਦੇ ਉੱਪਰ।
ਬਲੇਡ ਦਾ ਉਹਦਾ ਲਵਾ ਲਾ, ਮੀਂਹ ਪੈਂਦੇ ਚਲਾਏਗਾ ਹੁਣ।
ਬਸ ਹੁਣ ਕੱਲ ਨੂੰ ਚਲਾਵਾਂਗੇ, ਛੁੱਟੀ ਕਰਤੀ ਹੁਣ ਤਾਂ।
ਛੁੱਟੀ ਹੋ ਗਈ ਉਹਦਾ।
ਦਾਣੇ ਕੱਢ ਲਿਆ, ਉਹ ਦਾਣੇ ਇਹਦੇ ਬਾਅਦ ਦੇਖੀ, ਦਾਣੇ ਦੇਖੀ। ਵਧੀਆ ਵਾਲੀ ਚੱਲੂ ਵੀਡੀਓ, ਜਿਹੜਾ ਡਾਇਲੌਗ ਮਾਰਿਆ ਨਾ ਓਏ।
ਸਹੀ ਗੱਲ ਹੈ।
ਆਪਣੀ ਤਾਂ ਖੜੀ ਨਹੀਂ ਬਾਈ, ਵਧੀਆ ਹੋ ਗਿਆ ਮੀਂਹ ਆ ਕੇ, ਚੱਲਣੀਆਂ ਦੂਜੀਆਂ ਵੀ ਨਹੀਂ ਹੈਗੀਆਂ।
ਸਾਡੇ ਤਾਂ 10 ਮਿੰਟ ਖਰਾਬ ਹੋਣੇ ਸੀਗੇ। ਇਹ ਕਹਿੰਦਾ ਚੱਲਣ ਕਿਸੇ ਦੇ ਵੀ ਨਹੀਂ ਦੇਣੀ, ਰੱਬ ਨੂੰ ਕਰ ਲਈ ਇਹਨੇ ਅਰਦਾਸ, ਮੀਂਹ ਪਵਾ। ਦੇਖ ਲਓ ਮਿੱਤਰੋ, ਬਾਕੀ ਬੰਦੇ ਦਾ ਨਹੀਂ, ਜੇ ਕੰਮ ਉਹ ਰੁਕ ਜੇ ਉਹੀ ਵਿਚਾਰੇ ਸਾਈਡ ਜੇ ਹੋ ਜਾਣਗੇ, ਰੋਈ ਜਾਣਗੇ। ਇਹ ਖੁਸ਼ ਹੁੰਦਾ ਹੈ, ਉਹ ਮੈਂ ਹਾਰਨ ਮਾਰਦਾ ਹੁੰਦਾ, ਕਹਿੰਦਾ ਚੱਲ ਮੀਂਹ ਪੈ ਗਿਆ, ਖੜ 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 ਜਾ, 10 ਮਿੰਟ ਦਮ ਲੈ ਲਾਂਗੇ। ਸੌਂ ਕੇ ਆਇਆ, ਸੌਂ ਕੇ ਆਇਆ। ਦੇਖੋ ਮਿੱਤਰੋ, ਆ ਗਿਆ। ਓਏ ਮੀਂਹ ਪੈਂਦੇ ਚ ਚਲਾਤੀ ਮਸ਼ੀਨ। ਬੜਾ ਪੁੱਤਰਾ ਜੰਮੀ ਤੀ ਅੰਨੀ ਚੰਗੀ। ਦੇਖੋ ਮਿੱਤਰੋ, ਅੱਧੀ ਪੈਪਸੀ ਡੋਲਤੀ ਨੇ, ਦੇਖਿਓ ਮਿੱਤਰੋ। ਮੀਂਹ ਪੈ ਗਿਆ, ਨਾ ਤਾਂ ਪਿਆ ਚਾਹੇ ਨਾ ਨਾ ਪਿਆ ਚਾਹੇ, ਕੰਮ ਖੜਾ ਗਿਆ ਸਾਡਾ, ਹਨਾ ਦੇਖੇ। ਹੋਰ ਯਾਰ ਕੰਮ ਖੜ ਗਿਆ ਵਿਚਾਰੇ ਦਾ, ਮੁੰਡੇ ਦਾ। ਕੋਈ ਗੱਲ ਨਹੀਂ, ਚਲੋ ਜੋ ਵੀ ਕਰਦਾ ਰੱਬ ਚੰਗਾ ਕਰਦਾ। ਵਿੱਚ ਮਜ਼ਦੂਰ ਭਰਾ ਔਖੇ ਸੀਗੇ ਤਾਂ ਕਰਕੇ। ਮਿੱਤਰੋ ਵਾਹਵਾ ਖਾਸਾ ਮੀਂਹ ਪੈ ਗਿਆ, ਕੰਮ ਖੜਾ ਦਾ। ਕੱਲ ਨੂੰ ਵੀ ਪਿਛਲਾ ਪੈਰ ਮਸ਼ੀਨਾਂ ਚੱਲਣਗੀਆਂ। ਆ ਵੇਖੋ ਸੜਕਾਂ ਤੇ ਪਾਣੀ ਖੜਾ, ਖਾਸਾ ਪੈ ਗਿਆ ਤਾਂ ਕੰਮ ਵਾਧਾ ਵਧਾਤਾ, ਹੜਾਲ ਪਾਤੀ ਇੱਕ ਦਿਨ ਦੀ। ਦੇਖੋ ਰੱਬ ਦੇ ਰੰਗ ਨਿਆਰੇ ਨੇ ਭਾਈ, ਜਿਹੜਾ ਕਿਸੇ ਨੂੰ ਚੰਗਾ ਲੱਗਦਾ ਉਹੀ ਹੋਊ। ਹਜੇ ਕਣਕ ਵੀ ਰਹਿੰਦੀ ਆਪਣੀ ਵੱਢਣ ਵਾਲੀ। ਇੰਨਾ ਪਾਣੀ ਖੜਾਤਾ ਦੇਖੋ। ਇਹ ਜਿਹੜੀ ਆਪਾਂ ਚੱਕ ਲਈ ਆ, ਗਿੱਲੀ ਹੋਈ ਜਾਂਦੀ ਉੱਥੇ ਬਾਈ। ਮੈਂ ਕਿਹਾ ਚੱਲ ਹੈਗੀ ਵਾਹਵਾ ਗਈ, ਮੈਂ ਟਰੈਟ ਹੀ ਲੈ ਚੱਲਦਾ। ਚੱਲ ਅਸੀਂ ਲਾ ਆਉਂਦੇ ਆ ਸਿਸਟਮ ਸਿੱਧਾ ਉਧਰ ਕਿੱਧਰ ਦੀ ਲਿਆਵਾਂਗੇ। ਇੱਕ ਪੱਲੜ ਜਿਹਾ ਉੱਥੇ ਪਿਆ ਗਿਆ, ਬਾਕੀ ਉਹ ਪਈ ਆ ਮੇਰੇ ਉੱਪਰ। ਸੱਤ ਮਰਵਾ ਦਿੱਤੀ ਆਪੀ ਭੰਮ ਗਿਆ ਸੀ ਮਿੱਤਰੋ। ਲੋ ਵੀ ਮਿੱਤਰੋ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਓਕੇ ਮਿੱਤਰੋ।